Dainik Savera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਜਿੱਥੇ ਪੂਰੇ ਪੰਜਾਬ ਦੇ ਵਿੱਚ ਕੁਝ ਜ਼ਿਲ੍ਹਿਆਂ ਨੂੰ ਲੈ ਕੇ ਔਰੇਂਜ ਅਲਰਟ ਜਿਹੜਾ ਵਾ ਉਹ ਜਾਰੀ ਕੀਤਾ ਗਿਆ ਸੀਗਾ। ਤੇ ਜੇ ਆਪਾਂ ਗੱਲ ਕਰੀਏ ਕਪੂਰਥਲੇ ਦੀ, ਕਪੂਰਥਲੇ ਦੇ ਵਿੱਚ ਅੱਜ ਸਵੇਰ ਤੋਂ ਹੀ ਤੜਕਸਾਰ ਤੋਂ ਲਗਾਤਾਰ ਭਾਰੀ ਜਿਹੜਾ ਮੀਂਹ ਉਹ ਪੈ ਰਿਹਾ ਤੇ ਦੇਖਣ ਨੂੰ ਮਿਲ ਰਿਹਾ ਹੈ। ਜੇ ਆਪਾਂ ਇੱਕ ਵਾਰੀ ਤਸਵੀਰਾਂ ਜਿਹੜੀਆਂ ਮੈਂ ਕੈਮਰਾਮੈਨ ਨੂੰ ਸਾਂਝੀਆਂ ਕੀਤੀਆਂ ਜਾਣ ਕਿ ਇੱਥੇ ਜਿਹੜਾ ਵਾ ਪਾਣੀ ਜਿਹੜਾ ਵਾ ਖੜਾ ਹੋਇਆ ਹੋਇਆ ਹੈ ਤੇ ਮੀਂਹ ਜਿਹੜਾ ਸਵੇਰ ਤੋਂ ਪੈ ਰਿਹਾ ਸੀਗਾ। ਤੇ ਇੱਥੇ ਜਿਹੜਾ ਵਾ ਜੇ ਆਪਾਂ ਗੱਲ ਕਰੀਏ ਕਿ ਥੋੜਾ ਜਿਹਾ ਮੀਂਹ ਵੀ ਪਵੇ ਤਾਂ ਵੀ ਇੱਥੇ ਪਾਣੀ ਜਿਹੜਾ ਵਾ ਅ, ਕਾਫੀ ਜਿਹੜਾ ਵਾ ਇਕੱਠਾ ਹੋ ਜਾਂਦਾ ਹੈ। ਤੇ ਗੱਲਬਾਤ ਕਰਨ ਲਈ ਇੱਥੇ ਲੋਕ ਵੀ ਮੌਜੂਦ ਹੈ, ਗੱਲਬਾਤ ਕਰਾਂਗੇ ਕਿ ਕਿੰਨੀਆਂ ਕੁ ਪਰੇਸ਼ਾਨੀਆਂ ਜਿਹੜੀਆਂ ਆ ਰਹੀਆਂ ਨੇ।
नाम श्रवण कुमार।
ਸਰਨ ਜੀ, ਕੀ ਕਹਿਣਾ ਚਾਹੋਗੇ? ਇਹ ਇੱਕ ਠੰਡੀ ਸੜਕ ਜਿਹਨੂੰ ਕਿਹਾ ਜਾਂਦਾ ਹੈ, ਰਾਜਿਆਂ ਦਾ ਸ਼ਹਿਰ ਹੈ ਜਿਹਨੂੰ ਪੈਰਿਸ ਜਿਹੜਾ ਵਾ ਕਿਹਾ, ਹਾਲਾਤ ਇੱਥੇ ਪਾਣੀ ਜਿਹੜਾ ਇਕੱਠਾ ਹੋਇਆ ਹੈ ਕਿਉਂਕਿ ਮੀਂਹ ਦਾ ਔਰੰਜ ਅਲਰਟ ਜਾਰੀ ਕੀਤਾ ਗਿਆ, ਤਿੰਨ ਦਿਨ ਲਗਾਤਾਰ ਮੀਂਹ ਪੈਣਾ ਤੇ ਪਰ ਪਾਣੀ ਖੜਾ ਹੋ ਜਾਂਦਾ ਤੇ ਹਾਲਾਤ ਤੁਸੀਂ ਮੈਨੂੰ ਸਮਝਾਓਗੇ?
बहुत ही बुरा हाल है इधर पानी का। ये पहली बारिश है कबूल मेन बारिश, पहली बारिश है, ऐसा हालत हो गया पूरा शहर में। बहुत ज़्यादा ही आवाजाही बिल्कुल बंद हो गई है। जो बाहर के प्रवासी बं, बंदे हैं बेचारे काम करने, दिहाड़ी वाले, रेहड़ियाँ लगाते खाना पीना, उनका काम बिल्कुल ठप हो गया। आप देख रहे हो गाड़ियाँ बस टू टू व्हीलर तो चल ही नहीं रहा इसमें। वो शहर में देखो बड़े हालात खराब है, कस्टमर वगैरह गाहक आते नहीं, इस पानी में कौन आते हैं?
ਤੇ ਇਹਦੇ ਵਿੱਚ ਇਹ ਕਿਹਦੀ ਗਲਤੀ ਮੰਨਦੇ ਹੋ ਕਿ ਕਾਰਪੋਰੇਸ਼ਨ ਦੀ ਗਲਤੀ ਹੈ ਕਿ ਕਿਉਂਕਿ ਇਹ ਸਾਵਣ ਦਾ ਮਹੀਨਾ ਹੈ ਤੇ ਬਾਰਿਸ਼ਾਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਤੇ ਇਹਦੇ ਵਿੱਚ ਅਹ, ਕਿਉਂਕਿ ਪਹਿਲੇ ਇੰਤਜ਼ਾਮ ਜਿਹੜੇ ਕਾਰਪੋਰੇਸ਼ਨ ਨੂੰ, ਡਿਪਟੀ ਕਮਿਸ਼ਨਰ ਨੂੰ ਅਹ, ਜਾਂ ਕਮਿਸ਼ਨਰ ਨੂੰ ਕਾਰਪੋਰੇਸ਼ਨ ਦੀ ਅਹ, ਕੀ ਕਹਿਣਾ ਚਾਹੋਗੇ?
सर जी अब देख लो सीवरेज की प्रॉब्लम है ना, दोनों साइड में सीवरेज बिल्कुल बंद है। देख लो किसके अंडर में आता है सीवरेज का, ये मेरे को नहीं पता है। बाकी सीवरेज बिल्कुल बंद है, पानी की आवाजाही बिल्कुल बंद हो गई है। कम से कम बारिश होने दो घंटे से बारिश घंटे से रोड बंद है बिल्कुल। सीवरेज की समस्या दूर होनी चाहिए ना।
ਤੇ ਤੁਸੀਂ ਦੇਖਿਆ ਕਿ ਲੋਕ ਜਿਹੜੇ ਆ ਕਪੂਰਥਲਾ ਦੇ ਕਾਫੀ ਪਰੇਸ਼ਾਨ ਜਿਹੜੇ ਆ ਨਜ਼ਰ ਆ ਰਹੇ ਆ ਕਿ ਅ, ਚਾਹੀਦਾ ਸੀਗਾ ਕਿ ਕਾਰਪੋਰੇਸ਼ਨ ਨੂੰ ਵੀ ਕਿ ਜਦ ਪਤਾ ਸੀਗਾ ਕਿ ਬਾਰਿਸ਼ਾਂ ਦਾ ਮੌਸਮ ਆ, ਬਾਰਿਸ਼ਾਂ ਸ਼ੁਰੂ ਹੋ ਰਹੀਆਂ, ਉਸ ਤੋਂ ਪਹਿਲੇ ਜਿਹੜੇ ਆ ਇੰਤਜ਼ਾਮ ਜਿਹੜੇ ਆ ਕਰ ਲੈਣੇ ਚਾਹੀਦੇ ਸੀਗੇ। ਜਿਸ ਤਰ੍ਹਾਂ ਇਹ ਇੱਥੇ ਅ, ਸਵਰਨ ਜਿਹੜੇ ਆ ਇਹਨਾਂ ਦੀ ਦੁਕਾਨ ਵੀ ਹੈ ਇੱਥੇ ਤੇ ਜਿਸ ਤਰ੍ਹਾਂ ਦੱਸਿਆ ਕਿ ਇੱਥੋਂ ਜਾ ਰਹੇ ਸੀਗੇ, ਹੁਣ ਅ, ਦੇਖੋ ਕਿਸ ਤਰ੍ਹਾਂ ਇੱਥੋਂ ਪਾਣੀ ਦੇ ਵਿੱਚੋਂ ਲੋਕ ਲੰਘ ਰਹੇ ਆ ਤੇ ਗੱਡੀਆਂ ਦੇਖ ਲਓ ਕਿਸ ਤਰ੍ਹਾਂ, ਕਿਉਂਕਿ ਅ, ਆਉਣ ਵਾਲੇ ਟਾਈਮ ਦੇ ਵਿੱਚ ਜੇ ਮੀਂਹ ਇਸ ਤਰ੍ਹਾਂ ਹੀ ਜੇ ਲਗਾਤਾਰ ਪੈਂਦਾ ਰਿਹਾ ਤੇ ਹੋ ਸਕਦਾ ਕਿ ਸ਼ਾਇਦ ਇੱਥੇ ਕਿਸ਼ਤੀਆਂ ਦਾ ਹੀ ਬੰਦੋਬਸਤ ਕਰਨਾ ਪਵੇ ਕਿ ਕਿਸ਼ਤੀਆਂ ਰਾਹੀਂ ਲੋਕਾਂ ਨੂੰ ਇੱਥੋਂ ਲੰਘਣਾ ਪਵੇ। ਤੇ ਅਸੀਂ ਵੀ ਇਹੀ ਅ, ਅਪੀਲ ਕਰਾਂਗੇ ਕਾਰਪੋਰੇਸ਼ਨ ਦਫ਼ਤਰ ਨੂੰ ਕਿ ਅ, ਜਿਹੜੇ ਸੀਵਰੇਜ ਨੇ, ਸੀਵਰੇਜ ਨੂੰ ਜਲਦ ਤੋਂ ਜਲਦ ਜਿਹੜਾ ਸਾਫ਼ ਕੀਤਾ ਜਾਵੇ ਇਹ, ਕਿਉਂਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਹੀ ਮੀਂਹ ਜਿਹੜਾ ਪੈਂਦਾ ਰਿਹਾ ਤੇ ਲੋਕਾਂ ਨੂੰ ਹੋਰ ਪਰੇਸ਼ਾਨੀਆਂ ਦਾ ਜਿਹੜਾ ਵਾ ਸਾਹਮਣਾ ਕਰਨਾ ਪੈ ਸਕਦਾ ਹੈ। ਕਪੂਰਥਲਾ ਤੋਂ ਕੈਮਰਾਮੈਨ ਰਜਿੰਦਰ ਰਾਜੂ ਦੇ ਨਾਲ ਗਗਨ ਬਹਿਲ ਦੀ ਰਿਪੋਰਟ, Dainik Savera ਟੀਵੀ, ਕਪੂਰਥਲਾ।